ਬੀਤੇ ਦਿਨੀਂ 6 ਦਸੰਬਰ ਨੂੰ ਪ੍ਰਧਾਨ ਸਰਦਾਰ ਸਿਮਰਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਲੇਰਕੋਟਲਾ ਵਿਖੇ ਹਾਜੀ ਅਨਵਾਰ ਅਹਿਮਦ ਬਿੱਟੂ ਚੌਹਾਨ ਦੇ ਮਕਾਨ ਦੀ ਓਪਨਿੰਗ ਦੇ ਦੌਰਾਨ ਪਹੁੰਚੇ, ਜਿੱਥੇ ਕਿ ਵੱਖ-ਵੱਖ ਪਾਰਟੀਆਂ ਅਤੇ ਐਨਜੀਓਆਂ ਦੇ ਮੈਂਬਰਾਂ ਨੇ ਸਿਰਕਤ ਕੀਤੀ। ਇਸੀ ਦੌਰਾਨ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਆਏ ਹੋਏ ਮਹਿਮਾਨਾਂ ਵੱਲੋਂ ਬਹੁਤ ਹੀ ਵਧੀਆ ਢੰਗ ਨਾਲ ਇਸਤਕਬਾਲ ਕੀਤਾ ਗਿਆ। ਜਦੋਂ ਪੱਤਰਕਾਰਾਂ ਵੱਲੋਂ ਓਪਨਿੰਗ ਦੌਰਾਨ ਕੁਝ ਪੁੱਛਿਆ ਗਿਆ ਤਾਂ ਉਹਨਾਂ ਨੇ ਖੁਸ਼ੀ ਦੇ ਨਾਲ-ਨਾਲ ਗਮੀ ਦਾ ਵੀ ਇਜ਼ਹਾਰ ਕੀਤਾ। ਆਓ ਜਾਣਦੇ ਆਂ ਕੀ ਕਿਹਾ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ। ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਲਾਇਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ ਤਾਂ ਕਿ ਤੁਹਾਡੇ ਤੱਕ ਨਵੀਆਂ-ਨਵੀਆਂ ਖਬਰਾਂ ਪਹੁੰਚਾਈਆਂ ਜਾ ਸਕਣ। DG news Malerkotla.
ਅਸੀਂ ਇੱਕ ਤਾਂ ਚੌਹਾਨ ਸਾਹਿਬ ਨੂੰ ਮਿਲਣ ਆਏ ਹਾਂ, ਦੂਸਰਾ ਵੱਡੀ ਗੱਲ ਹੈ, ਅੱਜ 32 ਸਾਲ ਹੋ ਗਏ ਹੈ ਜਦੋਂ ਬੱਬਰੀ ਮਸਜਿਦ ਨੂੰ ਸ਼ਹੀਦ ਕੀਤਾ ਸੀਗਾ ਤੇ ਅਸੀਂ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਕੀਤੀ ਹੈ ਕਿ ਇਹ ਕਾਂਗਰਸ ਵੀ ਵਿੱਚੇ ਇਹਦੇ ਸ਼ਾਮਲ ਹੈ, ਕਿਉਂ ਕਰਕੇ ਉਸ ਵਕਤ ਨਰਸਿਮਹਾ ਰਾਓ ਕਾਂਗਰਸ ਦੇ ਪ੍ਰਾਈਮ ਮਿਨਿਸਟਰ ਸੀਗੇ ਤੇ ਜੇ ਚਾਹੁੰਦੇ ਬੱਬਰੀ ਮਸਜਿਦ ਦੇ ਸ਼ਹੀਦ ਹੋਣ ਤੋਂ ਰੋਕ ਸਕਦੇ ਸੀਗੇ, ਪਰ ਇਹਨਾਂ ਨੂੰ ਬੀਜੇਪੀ ਦੀ ਅਮਦਾਦ ਚਾਹੀਦੀ ਸੀ, ਇਸ ਕਰਕੇ ਇਹਨਾਂ ਨੇ ਐਕਸ਼ਨ ਨਹੀਂ ਲਿਆ। ਸੋ ਅੱਜ ਦਾ ਦਿਨ ਇੱਕ ਤਾਂ ਨਵਾਬ ਸ਼ੇਰ ਮੁਹੰਮਦ ਖਾਨ ਦੀ ਯਾਦ ਦੇ ਵਿੱਚ ਅਸੀਂ ਮਨਾਉਣ ਆਏ ਹਾਂ, ਇੱਕ ਅਫਸੋਸ ਕਰਨ ਆਏ ਹਾਂ, ਇੱਕ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਵਸ ਹੈ। ਸੋ ਮੇਰਾ ਮਤਲਬ ਹੈ ਕਿ ਇਸ ਕਰਕੇ ਅਸੀਂ ਇੱਥੇ ਆਏ ਸੀਗੇ।
ਉੱਪਰ ਨੂੰ ਰੋਕਿਓ ਜਰਾ।
ਔਰ ਜਿਹੜਾ ਮੁਸਲਮਾਨਾਂ ਦੇ ਉੱਤੇ, ਸਿੱਖਾਂ ਦੇ ਉੱਤੇ, ਈਸਾਈਆਂ ਦੇ ਉੱਤੇ ਜ਼ਬਰ ਬੀਜੇਪੀ, ਆਰਐਸਐਸ, ਹਿੰਦੂਤਵਾ ਕਰ ਰਹੇ ਹੈ, ਇਹਦਾ ਸਾਹਮਣਾ ਕਰਨਾ ਪਊਗਾ। ਤਰਲੇ ਕਰਕੇ ਆਪਾਂ ਅੱਗੇ ਨਹੀਂ ਵੱਧ ਸਕਦੇ, ਨਾ ਇਹਨਾਂ ਦੇ ਨਾਲ ਰਲ ਕੇ, ਕਿਉਂ ਕਰਕੇ ਫਿਰ ਅਸੀਂ ਸ਼ੱਕੀ ਬਣ ਜਾਂਦੇ ਹਾਂ। ਜਿਵੇਂ ਸੁਖਬੀਰ ਸਿੰਘ ਮਸਾਂ ਬਚਿਆ, ਸ਼ੁਕਰ ਹੈ ਰੱਬ ਦਾ ਬਚ ਗਿਆ, ਪਰ ਵਜ੍ਹਾ ਇਹੀ ਸੀਗੀ ਕਿ ਇਹ ਸਿੱਖ ਲੀਡਰ ਹਿੰਦੂਤਵਾ ਦੇ ਨਾਲ, ਬੀਜੇਪੀ ਦੇ ਨਾਲ ਮਿਲ ਚੁੱਕੇ ਹੈ ਔਰ ਆਪਣੀ ਕੌਮ ਦੀ ਅਸਲੀਅਤ ਨੂੰ ਪਛਾਣਦੇ ਨਹੀਂ, ਨਾ ਉਹਦੀ ਨੁਮਾਇੰਦਗੀ ਕਰਦੇ ਹੈ। ਸੋ ਇਸ ਕਰਕੇ ਅਸੀਂ ਇੱਥੇ ਆਏ ਸੀਗੇ ਤੇ ਇੱਥੇ ਸ਼ੁਕਰੀਆ ਵੀ ਕਰਨ ਆਏ ਹਾਂ ਕਿ ਜਿਹੜੇ ਜਿਹੜੇ ਮੁਸਲਮਾਨ ਸਾਡੇ ਨਾਲ ਬੱਬਰੀ ਮਸਜਿਦ ਗਏ ਸੀਗੇ ਜਦੋਂ ਉਸ ਨੂੰ ਸ਼ਹੀਦ ਕੀਤਾ, ਦੂਸਰੇ ਪਾਸੇ ਮੁਜ਼ੱਫਰਪੁਰ ਦੇ ਵਿੱਚ ਜਿਹੜੇ ਦੰਗੇ ਫਸਾਦ ਹੋਏ ਸੀਗੇ, ਅਸੀਂ ਗਏ ਸੀਗੇ, ਮੇਰੇ ਨਾਲ ਐਮਪੀ ਸਾਹਿਬ, ਪ੍ਰੋਫੈਸਰ ਸਾਹਿਬ ਵੀ ਸੀਗੇ, ਫਿਰ ਸਾਡਾ ਮੁਸਲਮਾਨ ਰਸ਼ੀਦ ਇੰਜੀਨੀਅਰ ਜਿਹੜੇ ਹੁਣ ਐਮਪੀ ਬਣੇ ਹੋਏ ਹੈ, ਉਹ ਵੀ ਸੀਗੇ। ਤੇ ਫਿਰ ਇੱਥੇ ਆਪਣਾ ਕੀ ਨਾਂ ਇਹਦਾ ਇਹ ਫਰੂਕ ਵੀ ਸੀਗਾ। ਤੇ ਇਹਦੇ ਵਿੱਚ ਅਸੀਂ ਜਾ ਕੇ ਦੇਖਿਆ ਸੀ ਜਿਹੜਾ ਮੁਸਲਮਾਨਾਂ ਦੇ ਉੱਤੇ ਜ਼ਬਰ ਹੋਇਆ ਤੇ ਉਸ ਨੂੰ ਸਾਰੇ ਪਾਸੇ ਪਹੁੰਚਾਇਆ ਸੀਗਾ। ਤੇ ਬਿਆਸ ਵਾਲੇ ਬਾਬਾ ਜੀ ਨੇ ਸਾਡੇ ਕਹਿਣ ਦੇ ਉੱਤੇ ਫੇਰ ਬੀਬੀਆਂ ਤੇ ਬੱਚਿਆਂ ਦੇ ਲਈ ਰਜਾਈਆਂ, ਕੰਬਲ, ਖੇਸ, ਰੋਟੀ ਕੱਪੜਾ ਵੀ ਭੇਜਿਆ ਸੀਗਾ ਮੁਜ਼ੱਫਰਪੁਰ ਦੇ ਵਿੱਚ। ਉਸ ਤੋਂ ਬਾਅਦ ਭਾਗਲਪੁਰ ਦੇ ਵਿੱਚ ਵੀ ਦੰਗੇ ਫਸਾਦ ਹੋਏ ਆ। ਹੁਣ ਦੇਖੋ ਇਹ ਸੁਭਲ ਹੈ ਇਹ ਜਿੱਥੇ ਸੰਭਲ ਦੇ ਵਿੱਚ ਇੱਕ 2 ਟਕੇ ਦੇ ਜੱਜ ਨੇ ਆਰਡਰ ਕਰਤੇ ਹੈ ਕਿ ਆਰਕੀਓਲੋਜੀਕਲ ਸਰਵੇ ਇਸ ਮਸਜਿਦ ਦੀ ਸਰਵੇ ਕਰੇ। ਔਰ ਮੇਰਾ ਮਤਲਬ ਕਹਿਣ ਦਾ ਹੈ ਕਿ ਸਰਵੇ ਵਾਲੇ ਤਾਂ ਪੱਟਦੇ ਆ ਜ਼ਮੀਨ। ਹੁਣ ਮੈਂ ਹਿੰਦੂਤਵ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਕਿ ਪੱਟਣ ਦੇ ਨਾਲ ਰੱਬ ਮਿਲ ਜਾਂਦਾ? ਜੇ ਮਿਲਦਾ ਹੋਏ ਰੱਬ ਪੱਟਣ ਦੇ ਨਾਲ, ਤੇ ਕਿਸਾਨ ਤੇ ਕਿਸਾਨ ਭਰਾ ਤੇ ਇਹ ਖੇਤ ਮਜ਼ਦੂਰ ਇਹ ਸਾਰੇ ਖੇਤਾਂ ਨੂੰ ਰੋਜ਼ ਪੱਟਦੇ ਆ ਤੇ ਇਹਨਾਂ ਨੂੰ ਖੁਦਾ ਕਿਉਂ ਨਹੀਂ ਮਿਲਦਾ ਹੈਗਾ? ਸੋ ਮੇਰਾ ਮਤਲਬ ਹੈ ਕਿ ਸਾਰੇ ਪਾਸੇ ਦੰਗੇ ਫਸਾਦ ਕਰਾਉਣਾ, ਘੱਟ ਗਿਣਤੀਆਂ ਨੂੰ ਤੰਗ ਕਰਨਾ, ਫਿਰ ਉਹਨਾਂ ਦੀ ਗੱਲ ਅਖਬਾਰਾਂ ਦੇ ਵਿੱਚ ਆਉਣ ਨਾ ਦੇਣੀ, ਇਹ ਸਾਰੀਆਂ ਚੀਜ਼ਾਂ ਦੇ ਕਰਕੇ ਅਸੀਂ ਅੱਜ ਮਲੇਰਕੋਟਲੇ ਆਏ ਹਾਂ। ਤੇ ਚੌਹਾਨ ਸਾਹਿਬ ਦਾ, ਇਹਨਾਂ ਸਾਰਿਆਂ ਦਾ ਬਹੁਤ ਸ਼ੁਕਰੀਆ ਜਿਹੜਾ ਸਾਨੂੰ ਅੱਜ ਹਾਂ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਵੀ ਕਰਨ ਦਿੱਤੀ ਤੇ ਅਸੀਂ ਅਰਦਾਸ ਵੀ ਕੀਤੀ ਹੈ, ਪਾਠ ਵੀ ਕੀਤਾ ਕਿ ਰੱਬ ਜਿਹੜਾ ਮੁਸਲਮਾਨਾਂ ਦੇ ਉੱਤੇ ਕਹਿਰ ਹੈਗਾ, ਜਿਵੇਂ ਕਸ਼ਮੀਰ ਦੇ ਵਿੱਚ ਇਲੈਕਸ਼ਨਸ ਹੋ ਗਏ ਹੈ, ਪਰ ਅਜੇ ਤੱਕ ਜਿਹੜੀ ਸਰਕਾਰ ਹੈ, ਚੀਫ ਮਿਨਿਸਟਰ, ਉਹ ਬਗੈਰ ਲੈਫਟੀਨੈਂਟ ਗਵਰਨਰ ਦੇ ਹੁਕਮ ਤੋਂ ਬਗੈਰ ਨਹੀਂ ਕੁਛ ਕਰ ਸਕਦੀ। ਤੇ ਬਹੁਤ ਜਾਬਰ ਕਾਨੂੰਨ ਐਫਸਪਾ ਲੱਗਿਆ ਹੋਇਆ, ਜਿਹਦੇ ਉੱਤੇ ਫੌਜ ਕਿਸੇ ਦਾ ਜਬਰ ਜਨਾਹ ਕਰ ਸਕਦੀ ਹੈ, ਕਿਸੇ ਨੂੰ ਮਾਰ ਸਕਦੀ ਹੈ, ਕਿਸੇ ਨੂੰ ਲੂਲਾ ਬਣਾ ਸਕਦੀ ਹੈ, ਤੇ ਉਹ ਵੀ ਅਜੇ ਤੱਕ ਇਹ ਖਤਮ ਨਹੀਂ ਹੋਇਆ ਜਬਰ ਫੌਜ ਦਾ। ਫਿਰ ਅਸੀਂ ਇਹ ਵੀ ਗੱਲ ਕੀਤੀ ਹੈ ਕਿ ਇਹ ਜਿਹੜੇ ਮੁਸਲਮਾਨਾਂ ਦੇ ਉੱਤੇ ਸਾਰੇ ਪਾਸੇ ਇਹ ਜ਼ਬਰ ਹੋ ਰਹੇ ਹੈ, ਇਹਦੀ ਕੋਈ ਗੱਲਬਾਤ ਕਰੇ, ਕੋਈ ਇਹ ਪ੍ਰਾਈਮ ਮਿਨਿਸਟਰ ਗੱਲਬਾਤ ਚਲਾਏ। ਸਾਰੇ ਪਾਸੇ ਗੁਜਰਾਤ ਦੇ ਜਿਹੜੇ ਮੁਸਲਮਾਨ ਮਰਵਾਏ ਸੀਗੇ, ਬੀਬੀ ਬਾਨੋ ਦਾ ਸਾਰਾ ਟੱਬਰ, ਉਹਦੇ ਤੇ ਜ਼ਬਰ ਜਨਾਹ ਕਰਾਇਆ, ਫਿਰ ਜਿਹੜਾ ਗੋਗੋਈ ਚੀਫ ਜਸਟਿਸ ਸੀ ਸੁਪਰੀਮ ਕੋਰਟ ਦਾ, ਉਹਦੇ ਤੋਂ ਜਬਰਨ ਉਸ ਨੂੰ ਵੱਢੀ ਦੇ ਕੇ ਫੈਸਲਾ ਆਪਣੇ ਹੱਕ ਦੇ ਵਿੱਚ ਕਰਾਤਾ ਕਿ ਬਬਰੀ ਮਸਜਿਦ ਰਾਮ ਮੰਦਿਰ ਹੈ। ਪਰ ਬਬਰੀ ਮਸਜਿਦ ਦੇ ਨਾਲ ਇਹ ਵੀ ਫੈਸਲਾ ਹੋਇਆ ਸੀਗਾ ਕਿ ਜਿਹੜੀ ਮੁਸਲਮਾਨਾਂ ਨੂੰ ਜ਼ਮੀਨ ਦਿੱਤੀ ਜਾਏ ਤੇ ਉੱਥੇ ਇਹ ਆਪਣੀ ਮਸਜਿਦ ਬਣਾ ਸਕਦੇ ਆ। ਅਜੇ ਤੱਕ ਉਹ ਤਾਂ ਕੀਤਾ ਨਹੀਂ ਕੁਛ ਵੀ, ਪਰ ਇਹ ਜ਼ਬਰ ਚੱਲਦਾ ਆ ਰਿਹਾ, ਚੱਲਦਾ ਆ ਰਿਹਾ ਤੇ ਅਸੀਂ ਇਹਨੂੰ ਥੰਮਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਸ਼ੁਕਰੀਆ ਕਰਾਂਗੇ ਮੁਸਲਮਾਨ ਭਰਾਵਾਂ ਦਾ ਮਲੇਰਕੋਟਲਾ ਦਾ, ਜਦੋਂ ਉਹ ਬਾਹਰੋਂ ਆਵਾਜ਼ਾਂ ਸੁਣਨੋਂ ਹਟ ਜਾਣਗੇ ਤੇ ਵੋਟ ਪਾਉਣੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਫੇਰ ਤੋਂ ਸ਼ੁਰੂ ਕਰਨਗੇ। ਐਤਕੀ ਕਾਂਗਰਸ ਨੂੰ ਵੋਟ ਪਾ ਕੇ ਮੈਨੂੰ ਹਰਾਤਾ ਹੈ, ਜਿਹੜਾ ਮੈਨੂੰ ਬਹੁਤ ਸ਼ਰਮ ਆਉਂਦੀ ਹੈ, ਕਿਉਂ ਕਰਕੇ ਮੈਨੂੰ ਮੁਸਲਮਾਨਾਂ ਦੀ ਵੋਟ ਦਾ ਬਹੁਤ ਫਖਰ ਹੁੰਦਾ ਸੀਗਾ ਕਿ ਇਹ ਵੋਟ ਮੈਂ ਲੈ ਕੇ ਹਮੇਸ਼ਾ ਜਿੱਤਦਾ। ਸੋ ਅੱਜ ਅਸੀਂ ਅਫਸੋਸ ਦੇ ਦਿਹਾੜੇ ਦੇ ਵਿੱਚ ਆਏ ਹਾਂ ਕਿ ਬਬਰੀ ਮਸਜਿਦ ਨੂੰ ਸ਼ਹੀਦ ਕੀਤਾ ਗਿਆ।
ਸਰ, ਤੁਸੀਂ ਮਲੇਰਕੋਟਲਾ ਦੇ ਲੋਕਾਂ ਲਈ ਆਹ ਦਾ ਨਾਅਰਾ ਮਾਰਦੇ ਹੋ, ਕੀ ਤੁਹਾਨੂੰ ਲੱਗਦਾ ਕਿ ਮੁਸਲਮਾਨ ਵੀ ਤੁਹਾਨੂੰ ਪਿਆਰ ਕਰਦੇ ਨੇ?
ਹਾਂ, ਤਦੇ ਤਾਂ ਮੈਂ ਬਾਰ-ਬਾਰ ਆਉਂਦਾ, ਤਦੇ ਤਾਂ ਇਹ ਸ਼ੇਰ ਮੁਹੰਮਦ ਖਾਨ ਸਾਹਿਬ ਦਾ ਅਸੀਂ ਉੱਥੇ ਬਹੁਤ ਵੱਡਾ ਚੀਜ਼ ਬਣਾਈ ਹੈ ਮਲੇਰਕੋਟਲੇ ਦੇ ਵਿੱਚ ਪੱਪੂ ਜੀ।
ਗੁਰਦੁਆਰਾ ਹਾਰ ਦਾ ਨਾਰਾ ਦੇ ਬਾਹਰ ਸੀ, ਗੁਰਦੁਆਰਾ ਹਾਰ ਦਾ ਨਾਰਾ ਸਾਹਿਬ ਦੇ ਚੌਂਕ।
ਹਾਂ, ਨਹੀਂ, ਉਹ ਚੌਂਕ ਦੇ ਵਿੱਚ, ਚੌਂਕ ਦੇ ਵਿੱਚ
ਹਾਂਜੀ ਹਾਂਜੀ, ਨਵਾਬ ਸ਼ੇਰ ਮੁਹੰਮਦ ਚੌਂਕ ਉਸ ਦਾ ਨਾਮ ਰੱਖਿਆ।
ਕਿਸੇ ਨੇ ਵੀ ਉਹਨਾਂ ਨੂੰ ਪਛਾਣਿਆ ਨਹੀਂ ਸੀ ਸਿਵਾਏ ਸਾਡੀ ਪਾਰਟੀ ਤੋਂ। ਤਾਂ ਹੁਣ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਇਹ ਨਵਾਬਾਂ ਦਾ ਖਾਨਦਾਨ ਹੈ, ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਸਾਂਭੀ ਜਾਏ ਤੇ ਉਹ ਚੂਰ ਚੂਰ ਨਾ ਕਿਤੇ ਹੋ ਜਾਏ। ਸਰਕਾਰ ਨੂੰ ਕਦਮ ਉਠਾਉਣੇ ਚਾਹੀਦੇ ਹੈ ਕਿ ਉਸ ਦਾ ਕੋਈ ਇੰਤਜ਼ਾਮ ਕਰੇ।
ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਉੱਪਰ ਹਮਲਾ ਜਿਹੜਾ ਹੋਇਆ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਸਾਹਿਬ ਦੇ ਵਿੱਚ, ਕਿਸ ਨੂੰ ਜ਼ਿੰਮੇਵਾਰ ਠਹਿਰਾਉਂਦੇ?
ਦੇਖੋ, ਜਿਹੜੇ ਚੌੜਾ ਸਾਹਿਬ ਹੈ ਉਹ ਬਹੁਤ ਪੜ੍ਹੇ ਲਿਖੇ ਇੱਕ ਇਨਕਲਾਬੀ ਬੰਦੇ ਹੈਗੇ ਆ। ਉਹਨਾਂ ਦੇ ਉੱਤੇ ਇਲਜ਼ਾਮ ਲੱਗਦਾ ਕਿ ਇਹ ਕਾਂਗਰਸ ਦੇ ਦਲਾਲ ਹੈਗੇ ਆ, ਪਰ ਹੁਣੇ-ਹੁਣੇ ਡੇਰਾ ਬਾਬਾ ਨਾਨਕ ਦੇ ਵਿੱਚ ਇਲੈਕਸ਼ਨ ਹੋਏ ਹੈ ਤੇ ਸਾਡਾ ਕੈਂਡੀਡੇਟ ਉੱਥੇ ਖੜਾ ਹੋਇਆ ਸੀ ਤੇ ਚੌੜਾ ਸਾਹਿਬ ਤਾਂ ਦਿਨ ਰਾਤ ਸਾਡੀ ਪਾਰਟੀ ਦੇ ਲਈ ਵੋਟਾਂ ਮੰਗਦੇ ਰਹੇ ਹੈ। ਸੋ ਉਹ ਪੜ੍ਹੇ ਲਿਖੇ ਇਨਕਲਾਬੀ ਇਨਸਾਨ ਹੈ ਤੇ ਮੈਂ ਸ਼ੁਕਰ ਕਰਦਾ ਰੱਬ ਦਾ ਕਿ ਸੁਖਬੀਰ ਦਾ ਨੁਕਸਾਨ ਨਹੀਂ ਹੋਇਆ, ਪਰ ਇੱਕ ਸੁਨੇਹਾ ਸਾਰੀ ਦੁਨੀਆ ਨੂੰ ਚਲਿਆ ਗਿਆ ਕਿ ਜਿਹੜਾ ਵੀ ਸਿੱਖ ਲੀਡਰ ਹਿੰਦੂਤਵਾ ਦਾ ਜਾਂ ਸੈਂਟਰ ਦਾ ਦਲਾਲ ਬਣ ਕੇ ਚੱਲੂਗਾ, ਉਹ ਆਪਣੇ ਆਪ ਨੂੰ ਸਿੱਖਾਂ ਦੇ ਵਿੱਚ ਸੁਰੱਖਿਅਤ ਨਾ ਸਮਝੇ, ਨਾ ਕੋਈ ਹਿੰਦੂਤਵਾ ਦਾ ਲੋਕ ਸਮਝੇ, ਜਿਵੇਂ ਮੋਦੀ ਸਾਹਿਬ ਤੇ ਸ਼ਾਹ ਜੀ ਨੇ ਤੇ ਸਾਰਿਆਂ ਨੇ ਇੱਕ ਨਵੀਂ ਪਾਲਿਸੀ ਬਣਾਈ ਹੈ ਕਿ ਜਿਹੜੇ ਸਿੱਖ ਆਜ਼ਾਦੀ ਦੇ ਵਿੱਚ ਮੰਨਦੇ ਆ, ਉਹਨਾਂ ਨੂੰ ਕਤਲ ਕੀਤਾ ਜਾਵੇ, ਗੋਲੀ ਮਾਰੀ ਜਾਏ ਜਾਂ ਜ਼ਹਿਰ ਦਿੱਤਾ ਜਾਵੇ। ਸੋ ਮੇਰਾ ਮਤਲਬ ਇਹ ਜਿਹੜਾ ਸੁਨੇਹਾ ਜਾਣਾ ਸੀਗਾ, ਇਹ ਬਹੁਤ ਜ਼ਰੂਰੀ ਸੀਗਾ ਤੇ ਉਹ ਚਲਿਆ ਗਿਆ ਤੇ ਕੋਈ ਖੂਨ ਖਰਾਬਾ ਨਹੀਂ ਹੋਇਆ। ਹੁਣ ਚੌੜਾ ਸਾਹਿਬ ਨੂੰ ਬਾਹਰ ਕੱਢਣਾ ਚਾਹੀਦਾ ਹੈ, ਉਹਨਾਂ ਦੇ ਉੱਤੇ ਤਸ਼ੱਦਦ ਨਹੀਂ ਕਰਨੀ ਚਾਹੀਦੀ ਤੇ ਉਹਨਾਂ ਨੂੰ 3 ਦਿਨ ਦਾ ਰਿਮਾਂਡ ਪੁਲਿਸ ਦਾ ਜੱਜ ਨੂੰ ਨਹੀਂ ਦੇਣਾ ਚਾਹੀਦਾ ਸੀ, ਕਿਉਂ ਕਰਕੇ ਉਹਨਾਂ ਨੇ ਕੋਈ ਬੁਰਾ ਕੰਮ ਨਹੀਂ ਕੀਤਾ। ਇੱਕ ਸਿਰਫ ਸਿਗਨਲ ਭੇਜਿਆ, ਜਿਵੇਂ ਰੇਲਵੇ ਸਟੇਸ਼ਨ ਦਾ ਗਾਰਡ ਹੁੰਦਾ, ਉਹ ਸਿਗਨਲ ਨੂੰ ਜਦੋਂ ਖਤਰਾ ਹੋਵੇ ਡਾਊਨ ਕਰ ਦਿੰਦਾ ਤੇ ਗੱਡੀ ਉੱਥੇ ਰੁਕ ਜਾਂਦੀ ਹੈ। ਇਸੇ ਤਰ੍ਹਾਂ ਅੱਜ ਚੌੜਾ ਸਾਹਿਬ ਨੇ ਉਹੀ ਸਿਗਨਲ ਦਿੱਤਾ ਕਿ ਜੋ ਕੁਝ ਹੋ ਗਿਆ ਸੋ ਹੋ ਗਿਆ, ਪਰ ਜੇ ਇਦੋਂ ਅੱਗੇ ਚੱਲੋਗੇ ਤਾਂ ਫੇਰ ਤੁਹਾਡੇ ਲਈ ਖਤਰਾ ਹੈ। ਸਾਰੀ ਦੁਨੀਆ 'ਚ ਹੁਣ ਸਿੱਖ ਫੈਲ ਗਏ ਹੈ, ਤਾਂ ਫੇਰ ਇਹ ਜਿਹੜੀ ਤੁਹਾਡੀ ਪਾਲਿਸੀ ਹੈ ਕਿ ਸਿੱਖਾਂ ਨੂੰ ਕੈਨੇਡਾ 'ਚ ਵੀ ਮਾਰ ਦਿਓ, ਬਰਤਾਨੀਆ 'ਚ ਵੀ ਮਾਰ ਦਿਓ, ਅਮਰੀਕਾ 'ਚ ਕੋਸ਼ਿਸ਼ ਕਰੋ ਉਹਨਾਂ ਨੂੰ ਮਾਰਨ ਦੀ, ਪਾਕਿਸਤਾਨ ਦੇ ਵਿੱਚ ਵੀ ਮਾਰ ਦਿਓ, ਇਹ ਹਰਿਆਣੇ ਦੇ ਵਿੱਚ ਵੀ ਮਾਰ ਦਿਓ, ਪੰਜਾਬ ਦੇ ਵਿੱਚ ਵੀ ਮਾਰ ਦਿਓ। ਇਹ ਸਿਗਨਲ ਹੈ ਕਿ ਇਹ ਕੰਮ ਖਤਮ ਹੋਣਾ ਚਾਹੀਦਾ ਹੁਣ। ਤੇ ਜੇ ਮੋਦੀ ਸਾਹਿਬ ਸਾਡਾ ਖੂਨ ਲੈਣਾ ਚਾਹੁੰਦੇ ਆ, ਕਿਉਂ ਕਰਕੇ ਰੋਜ਼ ਅਸੀਂ ਅਰਦਾਸ ਕਰਦੇ ਹਾਂ, ਰਾਜ ਕਰੇਗਾ ਖਾਲਸਾ, ਸਾਰੇ ਸਿੱਖ ਜੇ ਸਾਨੂੰ ਮਾਰਨਾ ਚਾਹੁੰਦੇ ਆ, ਅਸੀਂ ਡਰਦੇ ਤਾਂ ਹੈ ਨਹੀਂ ਕਿ ਤੇ ਮਾਰਦੇ ਮੋਦੀ ਸਾਹਿਬ ਤੇ ਸ਼ਾਹ ਜੀ, ਪਰ ਅਸੀਂ ਬਿਲਕੁਲ ਆਪਣੀ ਜਾਤ ਦੇ ਉੱਤੇ, ਆਪਣੀ ਮਜ਼ਹਬ ਦੇ ਉੱਤੇ ਕਾਇਮ ਰਹਿਣਾ ਹੈ। ਇੱਕ ਫੁੱਟ ਪਿੱਛੇ ਨਹੀਂ ਹਟਦੇ ਅਸੀਂ। ਜੇ ਮਾਰਨਾ ਤੇ ਕਰਕੇ ਦੇਖ ਲੈ।